ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਸੈਣੀ ਪਰਮਿੰਦਰ ਸਿੰਘ ਸ਼ਾਮਪੁਰੀ ਵੱਲੋਂ ਅੱਜ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਭਾਵੇਂ ਕਈ ਸਰਕਾਰਾਂ ਆਈਆਂ ਤੇ ਕਈ ਚਲੀਆਂ ਗਈਆਂ, ਪਰ ਸਾਡੇ ਇਲਾਕੇ ਚੋਂ ਨਜਾਇਜ਼ ਮਾਈਨਿੰਗ ਖਤਮ ਨਹੀਂ ਹੋਈ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ।
ਅਸੀਂ ਸਭ ਤੋਂ ਪਹਿਲਾਂ ਨਜਾਇਜ਼ ਮਾਈਨਿੰਗ ਨੂੰ ਨੱਥ ਪਾਵਾਂਗੇ। ਕੰਢੀ ਖੇਤਰ ਵਿੱਚ ਪੀਣ ਵਾਲੇ ਪਾਣੀ ਅਤੇ ਸਿੰਚਾਈ ਪਾਣੀ ਹਰ ਘਰ ਤੇ ਹਰ ਖੇਤ ਤੱਕ ਪਹੁੰਚਾਇਆ ਜਾਵੇਗਾ। ਨਸ਼ਿਆਂ ਨੇ ਕਈ ਘਰ ਬਰਬਾਦ ਕਰ ਦਿੱਤੇ ਹਨ, ਪਰ ਅਸੀਂ ਨਸ਼ਿਆਂ ਦੇ ਸੌਦਾਗਰਾਂ ਨੂੰ ਜੇਲ੍ਹਾਂ ਵਿੱਚ ਪਹੁੰਚਾਵਾਂਗੇ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ।
ਇਸ ਮੌਕੇ ਸੈਣੀ ਪਰਮਿੰਦਰ ਸਿੰਘ ਸ਼ਾਮਪੁਰੀ ਨੇ ਕਿਹਾ ਕਿ ਸੰਗਤਾਂ ਨੇ ਸਾਡੇ ਕੋਲ ਮੰਗ ਕੀਤੀ ਸੀ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦਾ ਰਸਤਾ ਖੁਲਵਾਇਆ ਜਾਵੇ। ਅਸੀਂ ਉਸ ਸਬੰਧੀ ਪ੍ਰੈਸ ਕਾਨਫਰੰਸ ਰਾਹੀਂ ਪ੍ਰਬੰਧਕਾਂ ਨੂੰ ਅਪੀਲ ਤੇ ਤਾੜਨਾ ਵੀ ਕੀਤੀ ਸੀ, ਕਿਉਂਕਿ ਜਦੋਂ ਕੋਈ ਵੀਆਈਪੀ ਆਉਂਦਾ ਹੈ ਤਾਂ ਉਸ ਲਈ ਰਸਤਾ ਖੋਲ੍ਹ ਦਿੱਤਾ ਜਾਂਦਾ ਹੈ, ਪਰ ਕਈ ਬਜ਼ੁਰਗ ਸ਼ਰਧਾਲੂ ਬਗੈਰ ਮੱਥਾ ਟੇਕੇ ਹੀ ਵਾਪਸ ਚਲੇ ਜਾਂਦੇ ਸੀ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ।
ਇਸ ਲਈ ਸਾਡੇ ਕਹਿਣ ਤੇ ਪ੍ਰਬੰਧਕਾਂ ਵੱਲੋਂ ਇਹ ਰਸਤਾ ਖੋਲ੍ਹ ਦਿੱਤਾ ਗਿਆ, ਜਿਸ ਕਰਕੇ ਅਸੀਂ ਪ੍ਰਬੰਧਕਾਂ ਦਾ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਨਾ।
ਉਹਨਾਂ ਕਿਹਾ, ਇਹ ਸੰਗਤਾਂ ਦੀ ਪਹਿਲੀ ਜਿੱਤ ਹੈ ਤੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਅੱਗੇ ਤੋਂ ਵੀ ਅਜਿਹੇ ਕਾਰਜ ਅੱਗੇ ਹੋ ਕੇ ਕਰਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਪੱਖੋਂ ਚੋਣ ਲੜੀ ਜਾ ਰਹੀ ਆ, ਜੋ ਕਿ ਮੇਰਾ ਚੋਣ ਨਿਸ਼ਾਨਾ ਟਰੱਕ। ਸਾਡੇ ਵੱਲੋਂ ਇੱਕ ਮੈਨੀਫੈਸਟੋ ਜਾਰੀ ਕੀਤਾ ਗਿਆ, ਉਹ ਤੁਹਾਨੂੰ ਦੱਸਿਆ ਜਾਵੇਗਾ ਜਿਹੜੇ ਜਿਹੜੇ ਮੈਨੀਫੈਸਟੋ ਸਾਡੇ ਰੱਖੇ ਨੇ। ਇੱਕ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਵਾਈ ਜਾਵੇ ਇਸ ਸੰਬੰਧ ਵਿੱਚ, ਕਿਉਂਕਿ ਬਹੁਤ ਸਰਕਾਰਾਂ ਆਈਆਂ, ਅਕਾਲੀ ਸਰਕਾਰ ਵੀ ਆਈ, ਕਾਂਗਰਸ ਸਰਕਾਰ ਵੀ ਆਈ। ਇਸੇ ਚੀਜ਼ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਸਰਕਾਰ ਵੀ ਆਈ ਵੀ ਅਸੀਂ ਮਾਈਨਿੰਗ ਪਹਿਲ ਦੇ ਆਧਾਰ ਤੇ ਬੰਦ ਕਰਾਂਗੇ, ਲੋਕਲ ਇਲਾਕੇ ਦੇ ਬੰਦਿਆਂ ਨੂੰ, ਲੋਕਾਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ। ਜਿਹੜੀ 500 ਰੁਪਏ ਟਰਾਲੀ ਆਉਂਦੀ ਸੀ, ਅੱਜ ਉਹ ਆਮ ਆਦਮੀ ਪਾਰਟੀ ਸਰਕਾਰ ਵਿੱਚ 6000 ਰੁਪਏ ਟਰਾਲੀ ਵਿਕਣ ਲੱਗ ਗਈ ਜੀ। ਦੂਜਾ, ਕੰਢੀ ਖੇਤਰ ਵਿੱਚ ਪੀਣ ਵਾਲਾ ਪਾਣੀ ਸਿੰਚਾਈ ਲਈ ਅੱਜ ਤੱਕ ਸਰਕਾਰਾਂ ਜਿੰਨੇ 70 ਸਾਲ ਹੋ ਗਏ 70 ਸਰਕਾਰਾਂ ਬਣਾਉਂਦੇ ਨੂੰ, ਪਰ ਕਿਸੇ ਪਾਰਟੀ ਨੇ ਇੱਧਰ ਕੰਢੀ ਖੇਤਰ ਤੱਕ ਪਾਣੀ ਨਹੀਂ ਪਹੁੰਚਾ ਸਕੀ, ਨਾ ਨਹਿਰੀ ਪਾਣੀ ਸਾਡੇ ਜ਼ਿਮੀਂਦਾਰਾਂ ਨੂੰ ਦੇ ਸਕੀ ਜੀ। ਪਾਣੀ ਹਰ ਖੇਤ ਤੇ ਘਰ ਤੱਕ ਪਹੁੰਚਾਇਆ ਜਾਵੇਗਾ। ਨਸ਼ਿਆਂ ਦੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ। ਤੁਹਾਡੇ ਸਾਹਮਣੇ ਪਤਾ ਜਿਵੇਂ ਪਿਛਲੀ ਸਰਕਾਰਾਂ ਸਮੇਂ ਕਾਂਗਰਸ ਸਰਕਾਰ ਆਈ, ਅਕਾਲੀ ਸਰਕਾਰ ਆਈ, ਇਹਨਾਂ ਵਿੱਚ ਨਸ਼ਾ ਬਹੁਤ ਵਧਿਆ ਹੋਇਆ ਸੀ। ਆਮ ਆਦਮੀ ਪਾਰਟੀ ਇਸੇ ਮੁੱਦੇ ਤੇ ਆਈ ਸੀ ਵੀ ਅਸੀਂ ਪੰਜਾਬ 'ਚ ਨਸ਼ਾ ਬੰਦ ਕਰਾਂਗੇ, ਪਰ ਹੋਇਆ ਕਿ 24 ਘੰਟੇ ਦਾ ਸਮਾਂ ਦਿੱਤਾ ਸੀ ਆਮ ਆਦਮੀ ਪਾਰਟੀ ਨੇ ਵੀ ਅਸੀਂ 24 ਘੰਟੇ 'ਚ ਨਸ਼ਾ ਬੰਦ ਕਰ ਦਾਂਗੇ, ਵੀ ਸਾਨੂੰ ਪਤਾ ਕਿਹੜੇ ਕਿਹੜੇ ਬੰਦੇ ਵੱਡੇ ਅਫਸਰ ਨਸ਼ਾ ਵੇਚ ਰਹੇ ਆ।
ਵੀ ਅਸੀਂ 24 ਘੰਟੇ ਵਿੱਚ ਹੱਲ ਕਰ ਦਾਂਗੇ, ਪਰ ਹੋਇਆ ਕਿ 24 ਘੰਟੇ ਦਾ ਬਹੁਤ ਦੂਰ, 24 ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਹੁਣ ਤੱਕ ਨਸ਼ਾ ਬੰਦ ਨਹੀਂ ਹੋਇਆ। ਇਹ ਵੀ ਸਾਡਾ ਮੈਨੀਫੈਸਟੋ ਆ। ਪੰਜਾਬ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਯਕੀਨੀ ਬਣਾਇਆ ਜਾਵੇਗਾ, ਵਾਧਾ ਕੀਤਾ ਜਾਵੇਗਾ ਜੀ। ਹੁਣ ਤੱਕ ਕਿਸੇ ਵੀ ਸਰਕਾਰ ਨੇ ਪੰਜਾਬ ਵਿੱਚ ਨੌਜਵਾਨਾਂ ਨੂੰ ਕਿਸੇ ਨੂੰ ਰੁਜ਼ਗਾਰ ਨਹੀਂ ਦਿੱਤਾ ਜੀ। ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਸੀ, ਉਹ ਦੂਜੇ ਸਟੇਟਾਂ ਦੇ ਬੰਦੇ ਜ਼ਿਆਦਾ ਵੱਧ ਤੋਂ ਵੱਧ ਸਾਡੇ ਪੰਜਾਬ ਵਿੱਚ ਇੱਕ ਲਾਹਾ ਲੈ ਰਿਹਾ ਜੀ। ਸਾਡੇ ਲੋਕਲ ਕਿਸੇ ਵੀ ਨੌਜਵਾਨ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ ਜੀ। ਔਰਤਾਂ ਦੀ ਸੁਰੱਖਿਆ ਤੇ ਸ਼ਕਤੀਕਰਨ ਨੂੰ ਉਤਸ਼ਾਹ ਦੇਣਾ। ਹੋਇਆ ਕਿ ਔਰਤਾਂ ਦੀਆਂ ਕੋਈ ਸੁਰੱਖਿਆ ਨਹੀਂ ਹੈਗੀਆਂ, ਜਿਵੇਂ ਔਰਤ ਘਰੋਂ ਇਕੱਲੀ ਨਹੀਂ ਨਿਕਲ ਸਕਦੀ, ਕੋਈ ਸੁਰੱਖਿਆ ਨਹੀਂ। ਆਏ ਦਿਨ ਨਿੱਤ ਖਬਰਾਂ ਤੁਹਾਨੂੰ ਪਤਾ ਹੀ ਆ, ਕੋਈ ਨਾ ਕੋਈ ਘਟਨਾ ਹੁੰਦੀ ਆ, ਵਾਪਰਦੀ ਆ। ਔਰਤ ਦਾ ਇੱਕ ਘਰੋਂ ਨਿਕਲਣਾ ਬਹੁਤ ਔਖਾ ਹੋਇਆ। ਇਸ ਦੇ ਲਈ ਵੀ ਅਸੀਂ ਕਾਨੂੰਨ ਬਣਾਵਾਂਗੇ। ਸੂਬੇ ਦੀ ਟਰੱਕ ਯੂਨੀਅਨ ਤੇ ਨੰਗਲ ਦੀ ਟਰਾਂਸਪੋਰਟ ਸੁਸਾਇਟੀ ਬਹਾਲ ਕੀਤੀ ਜਾਣਗੀ ਸਾਡੇ ਵੱਲੋਂ ਹੀ। ਨੰਗਲ ਦੀ ਟਰਾਂਸਪੋਰਟ ਜਿਹੜੀ ਹੈਗੀ ਸੁਸਾਇਟੀਆਂ, ਇੱਥੇ ਜਿਹੜੇ ਨੁਮਾਇੰਦੇ ਨੇ, ਜਾਂ ਤਾਂ ਲਗਾ ਲਓ ਅਨੰਦਪੁਰ ਸਾਹਿਬ ਦੇ ਹਰਜੋਤ ਸਿੰਘ ਬੈਂਸ, ਪਰ ਇਹਨਾਂ ਹੱਲ ਦਾ ਕੀ ਕਰਨਾ ਸੀ, ਲੋਕਲ ਨੌਜਵਾਨਾਂ ਨੂੰ ਕੀ ਰੁਜ਼ਗਾਰ ਦੇਣਾ ਸੀ, ਪਰ ਆਪਣਾ ਹੀ ਹਿੱਸਾ ਪੱਤੀ ਪਾ ਲਈ ਜੀ। ਪਤਾ ਸਭ ਨੂੰ ਹੈ ਜੀ ਉਹਦੇ, ਪਰ ਬੋਲਦੇ ਨਹੀਂ, ਡਰਦੇ ਆ ਜੀ। ਵੱਧ ਰਹੇ ਪ੍ਰਦੂਸ਼ਣ ਦੇ ਖਿਲਾਫ ਮੁਹਿੰਮ ਚਲਾਈ ਜਾਵੇਗੀ ਸਾਡੇ ਵੱਲੋਂ। ਜਦੋਂ ਪਾਰਲੀਮੈਂਟ 'ਚ ਭੇਜਿਆ ਜਾਵੇਗਾ ਸਾਨੂੰ ਜਿਤਾ ਕੇ ਲੋਕ ਸਭਾ ਅਨੰਦਪੁਰ ਸਾਹਿਬ ਤੋਂ, ਸਾਡੇ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਜਾਵੇਗੀ ਪ੍ਰਦੂਸ਼ਣ ਦੇ ਖਿਲਾਫ। ਵਿੱਦਿਆ ਦੇ ਸਤਰ ਨੂੰ ਹੋਰ ਉੱਚਾ ਚੁੱਕਣ ਲਈ ਯਤਨ ਕੀਤੇ ਜਾਣਗੇ ਸਾਡੇ ਵੱਲੋਂ। ਹੁਣ ਸਰਕਾਰ ਆਈ, ਕਹਿੰਦੇ ਅਸੀਂ ਪੰਜਾਬ ਦੇ ਵਿੱਚ ਵਿੱਦਿਆ ਪੜ੍ਹਾਈ ਬੱਚਿਆਂ ਦੀ ਫ੍ਰੀ ਫ੍ਰੀ ਕਰਤੀ, ਸਕੂਲ ਵਧੀਆ ਬਣਾਤੇ, ਪਰ ਇਸ ਤੇ ਬਿਲਕੁਲ ਜ਼ੀਰੋ ਪੁਆਇੰਟ ਆ, ਫੇਲ ਹੋ ਚੁੱਕੀ ਆ। ਕੋਈ ਇਹ ਤਾਂ ਸਿਰਫ ਮਸ਼ਹੂਰੀ ਹੀ ਹੋ ਰਹੀ ਆ, ਕੁਝ ਨਹੀਂ ਹੋ ਰਿਹਾ ਜੀ। ਔਰਤਾਂ ਦੀ ਸਿਹਤ ਸੰਬੰਧੀ ਕਦਮ ਚੁੱਕੇ ਜਾਣਗੇ ਜੀ। ਸਾਡੇ ਵੱਲੋਂ ਸਖਤ ਸਖਤ ਕਾਨੂੰਨ ਬਣਾਏ ਜਾਣਗੇ ਜੀ। ਪਾਰਲੀਮੈਂਟ ਆਵਾਜ਼ ਬੁਲੰਦ ਕੀਤੀ ਜਾਵੇਗੀ ਤਾਂ ਜੋ ਔਰਤਾਂ ਦੇ ਹੱਕ ਵਿੱਚ ਕੋਈ ਵਧੀਆ ਕਾਨੂੰਨ ਲਿਆ ਸਕੇ। ਇਹ ਸਾਡੇ ਮੈਨੀਫੈਸਟੋ ਨੇ।
ਤੁਸੀਂ ਔਰਤਾਂ ਦੀ ਗੱਲ ਕੀਤੀ ਹੈ ਜੀ, ਆਮ ਆਦਮੀ ਪਾਰਟੀ ਦੇ ਪਹਿਲਾਂ ਆਪਾਂ ਚੋਣ ਮੈਨੀਫੈਸਟੋ ਬਾਰੇ ਕਰਾਂਗੇ।
ਠੀਕ ਹੈ ਜੀ।
ਇਹ ਗੱਲ
ਨਾਲ ਦੀ ਨਾਲ
ਵੀਰ ਜੀ, ਉਹ ਬੰਦ ਕਰਵਾ ਦਈਏ ਬਾਹਰ ਵਾਲਾ ਮਾਈਕ?
ਹਾਂ, ਬੰਦ।
ਮਾਈਕ ਉਹਨੂੰ ਕਹੋ, ਜੱਸੀ ਨੂੰ ਕਹੋ।
ਅੱਗੇ ਅੱਗੇ ਜਾਇਆ ਕਰ ਮਾੜਾ ਜਿਹਾ।
ਬੰਦ ਕਰੋ, ਉਹ ਕਿਹੜਾ ਲਾਇਆ?
ਜਾਓ, ਉਹ ਅੱਗੇ ਚੱਲ ਜਾਏ, ਇੱਥੇ ਨਾ।
ਕੱਟਿਆ।
ਮੈਂ ਸ਼ਾਇਦ ਘੁੰਮਣਾ ਨਹੀਂ ਰਹਿਣ ਦਿਓ ਇੱਧਰ। ਤੁਸੀਂ ਤਾਂ ਇੱਧਰ ਬਾਹਰ ਨੂੰ ਘੁੰਮਣਾ, ਇਹਨਾਂ ਨੂੰ ਤਕਲੀਫ ਬੜੀ ਹੈ ਅਕਾਲੀਆਂ ਨੂੰ।
ਕੋਲਾਂ ਟੋਬੇ ਜੱਸੀ, ਐਂ ਕਰ, ਕੋਲਾਂ ਟੋਬੇ ਵਾਲੀ ਸਾਈਡ ਲੈ ਜਾ ਸਪੀਕਰ, ਆਵਾਜ਼ ਅੰਦਰ ਆਉਂਦੀ ਆ। ਕੋਲਾਂ ਟੋਬੇ ਵਾਲੇ ਕਹਿੰਦੇ ਗੇੜਾ ਮਾਰਿਆ ਕਿੱਧਰ? ਕੋਲਾਂ ਟੋਬੇ ਵਾਲੀ ਸਾਈਡ ਗੇੜਾ ਮਾਰਿਆ।
Hello, okay.
ਅੱਛਾ, ਪਿੱਛੇ ਸਾਡੇ ਵੱਲੋਂ, ਟੀਮ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜੋ ਕੇਸਗੜ੍ਹ ਸਾਹਿਬ ਨੂੰ ਜਾਂਦਾ ਰਸਤਾ ਕੇਸਗੜ੍ਹ ਦੇ ਗੁਰਦੁਆਰੇ ਪ੍ਰਬੰਧਕਾਂ ਵੱਲੋਂ ਬੰਦ ਕੀਤਾ ਗਿਆ ਸੀ। ਜਿਹੜੀ ਕੋਈ ਵੀਆਈਪੀ ਲੀਡਰਾਂ ਦਾ ਜਾਂ ਗੱਡੀ ਆਂਦੀ, ਉਹਨੂੰ ਰਸਤਾ ਖੋਲ੍ਹ ਦਿੱਤਾ ਜਾਂਦਾ ਸੀ। ਸੰਗਤ ਇਸ ਚੀਜ਼ ਤੋਂ ਨਾਰਾਜ਼ ਸੀ ਵੀ ਸਾਡੇ ਵਾਸਤੇ ਸਾਨੂੰ ਪੈਦਲ ਜਾਣਾ, ਕੋਈ ਬਜ਼ੁਰਗ ਹੁੰਦਾ ਨਹੀਂ ਚੜ੍ਹ ਸਕਦਾ। ਸਾਡੇ ਨਾਲ ਬਾਬਾ ਜੀ ਨੇ, ਇਹਨਾਂ ਦੇ ਵੀ ਚੜ੍ਹਨਾ ਬਹੁਤ ਔਖਾ ਦਰਸ਼ਨ ਕਰਕੇ ਆਣੇ ਦੇ, ਪਰ ਇਹਨਾਂ ਨੇ ਰਸਤਾ ਬੰਦ ਕਰਿਆ ਸੀ। ਸਾਡੇ ਕੋਲ ਪਿਛਲੀ ਕਾਨਫਰੰਸ ਕੀਤੀ ਸੀਗੀ, ਅਪੀਲ ਕੀਤੀ ਸੀ ਜਥੇਦਾਰ ਸਾਹਿਬ ਨੂੰ, ਇਹ ਜਿਹੜਾ ਰਸਤਾ ਹੈ ਖੋਲ੍ਹਿਆ ਜਾਵੇ, ਤਾਂ ਉਹਨਾਂ ਸਾਡੀ ਇੱਕ ਜਿਹੜੀ ਬੇਨਤੀ ਕੀਤੀ, ਅਪੀਲ ਕੀਤੀ ਸੀ ਜਥੇਦਾਰ ਸਾਹਿਬ ਨੂੰ, ਸਾਡੀ ਅਪੀਲ ਇਹਨਾਂ ਸਵੀਕਾਰ ਕੀਤੀ। ਕੱਲ੍ਹ ਜੋ ਰਸਤੇ ਦੇ ਉਹ ਖੋਲ੍ਹ ਦਿੱਤੇ ਗਏ ਸੰਗਤ ਵੱਲ ਨੂੰ ਖੁੱਲ੍ਹੇ ਦਰਸ਼ਨ ਕਰਨ ਵਾਸਤੇ।
ਇਹਦੇ ਸੰਬੰਧੀ ਧੰਨਵਾਦ ਪਾਤੀ ਤੁਹਾਡਾ।
ਸੋ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਜਥੇਦਾਰ ਸਾਹਿਬ ਦਾ, ਸ਼੍ਰੋਮਣੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸਾਡੀ ਇੱਕ ਅਪੀਲ ਕੀਤੀ ਸੀ ਸੁਣੀ, ਬੇਨਤੀ ਕੀਤੀ ਸੀ ਸੁਣੀ। ਸਾਡੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸਰਕਾਰੀ ਸਕੂਲ ਆ ਪੰਜਾਬ ਦੇ ਵਿੱਚ ਜੀ, ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਸਕੂਲ ਆ, ਜਾ ਕੇ ਚੈੱਕ ਕਰ ਲਿਓ, ਕੋਈ ਵੀ ਪੰਜਾਬੀ ਬੱਚਾ ਨਹੀਂ ਪੜ੍ਹ ਰਿਹਾ, ਯੂਪੀ ਬਿਹਾਰ ਦੇ ਬੱਚੇ ਪੜ੍ਹ ਰਹੇ ਆ ਜੀ। ਪੰਜਾਬੀਆਂ ਨੂੰ ਕੋਈ ਫੈਸਿਲਿਟੀ ਨਹੀਂ ਹੈਗੀ। ਪੰਜਾਬੀ ਤਾਂ ਪ੍ਰਾਈਵੇਟ ਸਕੂਲ ਮਾ ਜਾ ਰਹੇ ਆ, ਕਿਉਂਕਿ ਜਾਣ ਸਰਕਾਰ ਦੀ ਪਲੈਨਿੰਗ ਆ ਵੀ ਪ੍ਰਾਈਵੇਟ ਸਕੂਲ ਜਿਹੜੇ ਖੋਲ੍ਹ ਰਹੇ ਆ ਜੀ, ਵੱਡੇ ਅਦਾਰੇ ਦੇ ਲੋਕੀ, ਉਹ ਸਰਕਾਰ ਨੂੰ ਪੈਸਾ ਦਿੰਦੇ ਆ ਜੀ, ਵੀ ਤੁਸੀਂ ਸਰਕਾਰੀ ਜਿਹੜੇ ਦਾਇਰੇ ਆ ਉਹਨੂੰ ਖਤਮ ਕਰੋ ਜੀ।
ਦੂਜੀ ਗੱਲ, ਸਾਡੀ ਸਿੱਖਾਂ ਦੀ ਕੋਈ ਬਾਂਹ ਨਹੀਂ ਫੜ ਰਿਹਾ ਜੀ। ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ, ਵਾਕਈ ਕੌਮ ਦੀ ਸੇਵਾ ਕਰਦੇ, ਸ਼੍ਰੋਮਣੀ ਕਮੇਟੀ ਦਾ ਫਰਜ਼ ਆ ਜਿਹੜਾ ਬੱਚਾ ਪੜ੍ਹਾਈ ਵਿੱਚ ਲਾਇਕ ਆ ਉਹਨੂੰ ਟੋਟਲੀ ਪੜ੍ਹਾਈ ਫ੍ਰੀ ਕੀਤੀ ਜਾਵੇ, ਸਾਡੇ ਅਫਸਰ ਬਣਾਏ ਜਾਣ ਵੱਡੇ ਵੱਡੇ। ਸਾਡੇ ਪੰਜਾਬ ਦੇ ਵਿੱਚ ਅਫਸਰ ਜਿਹੜੇ ਬਣ ਰਹੇ ਆ ਉਹ ਜ਼ਿਆਦਾਤਰ ਯੂਪੀ ਜਾਂ ਬਿਹਾਰ ਤੋਂ ਆ ਕੇ ਲੱਗ ਰਹੇ ਆ ਜਾਂ ਗੁਜਰਾਤ ਤੋਂ। ਸਾਡਾ ਕੋਈ ਵੀ ਪੰਜਾਬ ਦਾ ਕੋਈ ਵੱਡਾ ਅਫਸਰ ਇਸ ਟਾਈਮ ਸੀਟ ਤੇ ਕੋਈ ਮੌਜੂਦ ਨਹੀਂ ਹੈਗਾ ਜੀ। ਇਹ ਸਰਕਾਰ ਬੰਦ ਨਹੀਂ ਕਰ ਸਕੀ, ਜ਼ਿਆਦਾ ਹੋਣ ਲੱਗ ਗਈ। ਪਿੱਛੇ ਕਿ ਤੁਹਾਡੇ ਇੱਥੇ ਇਲਾਕੇ ਵਿੱਚ ਕਾਫੀ ਮੁੱਦਾ ਭਖਿਆ ਹੋਇਆ ਸੀ ਮਾਈਨਿੰਗ ਦਾ ਜੀ। ਮੇਰੇ ਖਿਆਲ ਤੇ ਐਡਵੋਕੇਟ ਹੈ ਆਪਣਾ ਵਿਸ਼ਾਲ ਸੈਣੀ ਜਾਂ ਉਹਨਾਂ ਨੇ ਚੱਕਿਆ ਕਾਫੀ, ਪਰ ਹੋਇਆ ਕਿ ਉਲਟ ਵਿਸ਼ਾਲ ਸੈਣੀ ਨਾ ਹੀ ਸਗੋਂ ਇੱਥੇ ਬਿਕਰਮ ਮਜੀਠੀਆ ਜੀ ਆਏ ਤੇ ਜੀ, ਪਰ ਉਹ 27 ਦੀ ਤਿਆਰੀ ਚੱਲ ਰਹੀ ਹੈ ਉਹਨਾਂ ਦੀ ਜੀ। ਸਚਾਈ ਦੱਸਣ ਲੱਗੇ ਅੱਜ 27 ਚ ਆ ਕੇ ਉਹ ਐਮਐਲਏ ਖੜਨਗੇ ਜੀ। 3 ਸਾਲ ਪਏ, ਅੱਜ ਦੱਸ ਚੱਲਿਆ ਜੀ, ਬਿਆਨ ਨੋਟ ਰੱਖਿਓ, 27 ਮੈਂ ਐਮਐਲਏ ਟਿਕਟ ਇਲੈਕਸ਼ਨ ਲੜਨਗੇ ਜੀ। ਪਲੈਨਿੰਗ ਆ, ਸੈਟਿੰਗ ਹੈ ਪੂਰੀ ਜੀ, ਕੋਈ ਮਤਲਬ ਨਹੀਂ ਹੈਗਾ, ਇਹ ਤਾਂ ਬਸ ਖਬਰਾਂ ਲਵਾਉਣ ਤੱਕ ਸੀਮਤ ਆ ਜੀ। ਉਹ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨਗੇ ਵਿਸ਼ਾਲ ਸੈਣੀ ਜੀ। ਵਿਸ਼ਾਲ ਸੈਣੀ ਜੀ 2027 ਦੀ ਤਿਆਰੀ ਚੱਲਦੀ ਆ, ਕੁਝ ਨਹੀਂ ਕਰਨਾ ਉਹਨਾਂ ਨੇ, ਸਿਰਫ ਖਬਰਾਂ ਲਗਾਉਣ ਤੱਕ ਸੀਮਤ ਆ ਜੀ, ਉਹ ਕੋਈ ਕਾਰਵਾਈ ਨਹੀਂ ਕਰ ਰਹੇ ਜੀ, ਪੂਰਾ ਸਟੰਟ ਖੇਡ ਰਹੇ ਆ ਜੀ। ਇੱਕ ਵਾਰੀ ਮੇਰੇ ਖਿਆਲ ਤੇ ਜੇਲ੍ਹ ਵੀ ਜਾ ਆਏ, ਮੁੜ ਕੇ ਬਾਹਰ ਵੀ ਆ ਗਏ।
ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਇਹ ਰੁਜ਼ਗਾਰ ਹੈ ਯਕੀਨੀ ਬਣਾਉਣਗੇ, ਉਹਦੇ ਲਈ ਕਿਆ ਕਿਆ ਪਲਾਨਿੰਗ ਹੋਊਗੀ ਤੁਹਾਡੀ?
ਦੇਖੋ, ਅਸੀਂ ਜਿੱਤਣ ਤੋਂ ਬਾਅਦ ਪੰਜਾਬ ਤੋਂ ਜਦੋਂ ਅਸੀਂ ਪਾਰਲੀਮੈਂਟ ਵਿੱਚ ਜਾਵਾਂਗੇ, ਅਸੀਂ ਸਪੈਸ਼ਲ ਇੱਕ ਕਾਨੂੰਨ ਬਣਾਵਾਂਗੇ, ਆਵਾਜ਼ ਬੁਲੰਦ ਕਰਾਂਗੇ। ਜਿੰਨੇ ਵੀ ਅਸੀਂ ਕੈਂਡੀਡੇਟ ਹੋਵਾਂਗੇ ਜਿੱਤ ਕੇ ਆਜ਼ਾਦ ਜਾਵਾਂਗੇ ਜੀ, ਕਿਉਂਕਿ ਮੈਂ ਵੀ ਆਜ਼ਾਦ ਖੜਾ ਜੀ, ਹੋਰ ਵੀ ਜਿੱਤ ਕੇ ਜਾਵਾਂਗੇ, ਜਾਣਗੇ, ਅਸੀਂ ਇਕਜੁੱਟ ਹੋਵਾਂਗੇ ਆਜ਼ਾਦ ਕੈਂਡੀਡੇਟ, ਪਾਰਲੀਮੈਂਟ 'ਚ ਆਵਾਜ਼ ਬੁਲੰਦ ਕਰਾਂਗੇ, ਕਿਉਂਕਿ ਜਿਹੜਾ ਰੁਜ਼ਗਾਰ ਆ 80% ਸਾਡੇ ਪੰਜਾਬ ਦੇ ਲੋਕਾਂ ਨੂੰ ਮਿਲਣਾ ਚਾਹੀਦਾ ਹੈ। ਆਵਾਜ਼ ਬੁਲੰਦ ਕਰਾਂਗੇ ਤੇ ਜੇ ਅਸੀਂ ਬੋਲਾਂਗੇ ਤਦੇ ਸਾਡਾ ਸੁਣਵਾਈ ਹੋਵਾਂਗੇ, ਜੇ ਅਸੀਂ ਬੋਲਾਂਗੇ ਨਹੀਂ ਸਾਡੀ ਕਿਸੇ ਨੇ ਨਹੀਂ ਸੁਣਨੀ ਜੀ।
ਵਿੱਦਿਆ ਦੇ ਸਤਰ ਨੂੰ ਉੱਚਾ ਚੱਕਣ ਲਈ ਕਹਿੰਦੇ ਤਾਂ ਬਹੁਤ ਕੁਝ ਹੈ ਜੀ। ਆਮ ਬੱਚਾ ਅੱਜ ਕੱਲ੍ਹ ਕੋਈ ਤੁਹਾਡਾ ਜਾਂ ਆਮ ਕਿਸੇ ਘਰ ਦਾ ਬੱਚਾ ਕੋਈ MBBS ਨਹੀਂ ਕਰ ਸਕਦਾ। ਐਡੀ ਮਹਿੰਗੀ, ਉਹ ਛੱਡੋ, ਬਹੁਤ ਦੂਰ ਦੀ ਗੱਲ ਹੈ। ਹੋਰ ਕਾਲਜਾਂ ਦੀ ਫੀਸਾਂ ਨਹੀਂ।
ਮੈਂ ਤੁਹਾਨੂੰ ਦੱਸਦਾ, ਜਿਹੜੀ ਨਸ਼ਿਆਂ ਦੀ ਗੱਲ ਹੋਈ, ਆਮ ਆਦਮੀ ਪਾਰਟੀ ਸਰਕਾਰ ਆਈ ਨਸ਼ਿਆਂ ਦੇ ਹੀ ਆਧਾਰ ਤੇ ਆਈ ਹੈ ਜੀ। 24 ਘੰਟੇ ਦਾ ਸਮਾਂ ਕਿਹਾ ਤਾਂ ਨਸ਼ੇ ਬੰਦ ਕਰਾਂਗੇ, ਇਹਨਾਂ ਨੂੰ ਪਤਾ ਵੀ ਕਿਹੜੇ ਕਿਹੜੇ ਵੇਚ ਰਹੇ ਆ। ਹੋਇਆ ਕਿ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਐਮਐਲਏ ਹੈ ਜੀ, ਉਹਨਾਂ ਸਿੱਧਾ ਸਿੱਧਾ ਇਲਜ਼ਾਮ ਲਗਾਇਆ ਜੀ ਵੀ ਕਿਉਂ ਨਸ਼ਾ ਵੇਚ ਰਿਹਾ ਜੀ। ਮੀਡੀਆ ਦੇ ਵਿੱਚ ਬਿਆਨ ਹੈਗਾ, YouTube ਤੇ ਚੈਨਲਾਂ ਤੇ ਵੀ ਪਿਆ ਜੀ, ਹੁਣ ਵੀ ਹੈਗਾ ਜੀ। ਕੌਣ ਨਸ਼ਾ ਵੇਚ ਰਿਹਾ ਜੀ, ਕਿਹੜੇ ਅਫਸਰ ਦੇ ਥਰੂ ਵਿਕ ਰਿਹਾ ਜੀ, ਉਸ ਅਫਸਰ ਨੂੰ ਰਾਘਵ ਚੱਢੇ ਦਾ ਪੂਰੀ ਸਪੋਰਟ ਆਈ ਰਾਘਵ ਚੱਢੇ ਦੀ ਜੀ। ਪਰ ਫਿਰ ਸਰਕਾਰ ਦਾ ਹੀ ਨੁਮਾਇੰਦਾ ਕਹਿ ਰਿਹਾ ਵੀ ਨਸ਼ਾ ਕੌਣ ਵੇਚਦਾ, ਕਿਵੇਂ ਵਿਕ ਰਿਹਾ, ਪਰ ਸਰਕਾਰ ਕਾਰਵਾਈ ਕਿਉਂ ਨਹੀਂ ਕਰ ਰਹੀ? ਮੇਰੇ ਹਿਸਾਬ ਨਾਲ ਪਤਾ ਕੀ ਹੈ ਜੀ, ਜਿਹੜੀਆਂ ਪਹਿਲਾਂ ਪੁਰਾਣੀਆਂ ਸਰਕਾਰਾਂ ਆਉਂਦੀਆਂ ਤੀਆਂ, ਉਹਨਾਂ ਤੋਂ ਜਿਹੜੇ ਨਸ਼ੇ ਦੇ ਵਪਾਰੀ ਕੁਝ ਡਰਦੇ ਹੁੰਦੇ ਤੇ ਜੀ, ਘੱਟ ਸੀਗਾ। ਇਸ ਕਰਕੇ ਇਹਨਾਂ ਦਾ ਨਸ਼ਾ ਕਾਹਤੇ ਵਧਿਆ, ਮੈਂ ਦੱਸਣ ਲੱਗਿਆ ਜੀ। ਵਪਾਰੀਆਂ ਸਿੱਧੀ ਸਿੱਧੀ ਇਹਨਾਂ ਨੂੰ ਧਮਕੀਆਂ ਦੇ ਦਿੱਤੀਆਂ ਵੀ ਜੇ ਤੁਸੀਂ ਸਾਡਾ ਨਸ਼ਾ ਬੰਦ ਕਰਿਆ, ਅਸੀਂ ਜਾਨੋਂ ਮਾਰ ਦਾਂਗੇ। ਇਹਨਾਂ ਨੂੰ ਆਪਣੀ ਜਾਨ ਦਾ ਖਤਰਾ, ਸਮਾਜ ਦਾ ਕੋਈ ਖਤਰਾ ਨਹੀਂ ਜੀ, ਮਤਲਬ ਨਹੀਂ ਜੀ ਹੈਗਾ ਜੀ। ਤੇ ਇਹਨਾਂ ਨੂੰ ਸਿੱਧਾ ਸਿੱਧਾ ਜਿਹੜੇ ਵਪਾਰੀ ਆ, ਨਸ਼ੇ ਦੇ ਵਪਾਰੀ ਆ, ਇਹਨਾਂ ਨੂੰ ਪੈਸਾ ਚੜ੍ਹਾ ਰਹੇ ਆ ਜੀ, ਕਰੋੜਾਂ ਰੁਪਏ ਆ ਰਿਹਾ ਜੀ। ਸਾਰੇ ਇੱਕ ਐਮਐਲਏ ਨੂੰ ਆ ਰਿਹਾ, ਜਿਹੜਾ ਕਿਹੜਾ ਗੋਕੇ ਐਮਐਲਏ ਨਹੀਂ ਜਿਹੜਾ ਹੈਗਾ ਜੀ, ਕਿਹੜਾ ਜੀ ਉਹ ਗੋਕੇ ਸਿੰਘ ਕਿਹੜਾ ਹੈ, ਮੋਬਾਈਲਾਂ ਦਾ ਕੰਮ ਕਰਦਾ ਇੱਕ ਐਮਐਲਏ ਜੀ। ਸਭ ਨੂੰ ਪਤਾ ਜੀ ਇਹਨੂੰ ਚੰਗਾ ਪੈਸਾ ਆ ਰਿਹਾ ਜੀ। ਇਹ ਨਸ਼ਾ ਬੰਦ ਨਹੀਂ ਹੋਣਾ ਜੀ, ਸਾਨੂੰ ਇੱਕ ਕੌਮ ਨੂੰ ਇਕਜੁੱਟ ਹੋ ਕੇ ਨਸ਼ਾ ਬੰਦ ਕਰਨਾ ਪੈਣਾ। ਸਰਕਾਰਾਂ ਤੋਂ ਕੋਈ ਉਮੀਦ ਨਹੀਂ ਸਾਨੂੰ ਹੈਗੀ ਜੀ।
ਇੱਕ ਭਾਈ ਸਾਹਿਬ, ਤੁਸੀਂ ਮਾਈਨਿੰਗ ਦੀ ਗੱਲ ਕੀਤੀ ਹੈ ਜੀ।
ਉਹ ਸਾਡੇ ਵੱਲੋਂ ਤਾਂ ਮੇਰੇ ਤਾਂ ਸਲਾਹ ਇਹੀ ਹੈ ਜੀ, ਬਾਕੀ ਉਹ ਜੇ ਸੁਰੱਖਿਆ ਚਾਹੁੰਦੀ ਆ ਪੰਜਾਬ ਸਰਕਾਰ, ਪੰਜਾਬ ਦੇ ਵਿੱਚ ਇੱਕ ਕਾਨੂੰਨ ਲਾਗੂ ਕੀਤਾ ਜਾਣਾ ਚਾਹੀਦਾ। ਜੇ ਔਰਤ ਦੇ ਕੋਈ ਘਟਨਾ ਵੀ ਵਾਪਰਦੀ ਆ, ਰੇਪ ਵੀ ਹੁੰਦਾ, ਤਾਂ ਉਸ ਦੇ ਖਿਲਾਫ ਇੱਕ ਕਾਨੂੰਨ ਬਣਾਉਣਾ ਚਾਹੀਦਾ, ਜਿਹੜਾ ਕਰੂਗਾ ਉਹਦੇ ਵਾਸਤੇ ਸਿੱਧੀ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ। ਇਸ ਤੋਂ ਘੱਟ ਕੋਈ ਸਜ਼ਾ ਨਹੀਂ ਜੀ।
ਇੱਕ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਜੀ, ਕਰਤਾ ਜੀ, 1000 ਰੁਪਏ ਮਹੀਨੇ ਦੇਣ ਦਾ ਵਾਅਦਾ ਕੀਤਾ ਜੀ।
ਦੇਖੋ, ਸਫ਼ਰ ਕਹਿੰਦੇ ਫ੍ਰੀ ਕਰਤਾ, ਮੈਂ ਕਹਿੰਦਾ ਇਹ ਬਿਲਕੁਲ ਨਹੀਂ ਕਰਨਾ ਚਾਹੀਦਾ ਤਾ, ਕਿਰਾਇਆ ਘਟਾ ਦਿੰਦੇ ਜੀ, ਉਹ ਚੰਗੀ ਸੀ। ਫ੍ਰੀ ਜਦੋਂ ਦਾ ਸਫ਼ਰ ਹੋਇਆ, ਜਿਹੜੀਆਂ ਪੰਜਾਬ ਰੋਡ ਦੀ ਬੱਸਾਂ 'ਚ ਜਿਹੜੀ ਬੀਬੀ ਨਾਲ ਨਹੀਂ ਵੀ, ਗੁੱਸਾ ਨਾ ਕਰਿਓ ਜੀ, ਜਿਹੜੀ ਬੀਬੀ ਨਾਲ ਨਹੀਂ ਵੀ ਜਾਣਾ ਹੁੰਦਾ, ਬੀਬੀ ਕਹਿੰਦੀ ਚਲੋ ਬੱਸ ਦਾ ਕਿਰਾਇਆ ਫ੍ਰੀ ਆ, ਚਲੋ ਚੱਲਦੇ ਆ ਜੀ। ਉਹ ਫ੍ਰੀ ਚਲੇ ਜਾਂਦੇ, ਘੁੰਮਣ ਫਿਰਨ ਚਲੇ ਜਾਂਦੇ, ਨਿੱਤ ਆਏ ਦਿਨ ਘਰਾਂ ਆ ਕੇ ਫਿਰ ਜਦੋਂ ਵਾਪਸ ਆਉਂਦੇ ਘਰੇ ਕਲੇਸ਼ ਹੁੰਦਾ ਜੀ। ਜੇ ਕਿਰਾਇਆ ਨਹੀਂ ਲੱਗਦਾ ਤੁਸੀਂ ਘਰੋਂ ਨਿਕਲ ਜਾਂਦੇ ਜੀ।
ਜਿਹੜੀ ਆਮ ਔਰਤ ਹੈ, ਉਹਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਹੁਣ ਜਿਹੜੀ ਹੋਇਆ, ਇੱਕ ਤੁਸੀਂ ਗੱਲ ਕੀ ਬਾਹਰ ਦੇ ਬੰਦੇ ਰੁਜ਼ਗਾਰ ਲੈ ਲਏ।
ਹਾਂਜੀ।
ਜਿਵੇਂ ਹਿਮਾਚਲ ਨੇ ਕਾਨੂੰਨ ਬਣਾਇਆ ਹੋਇਆ, ਹੋਰ ਸਟੇਟਾਂ ਦਾ ਕਾਨੂੰਨ ਹੈ, ਸਾਡੇ ਨਾਂ ਤਾਂ ਕੋਈ ਜਗ੍ਹਾ ਖਰੀਦ ਸਕਦਾ ਉੱਥੇ ਜਾ ਕੇ ਅਸੀਂ ਪੰਜਾਬੀ। ਤੁਸੀਂ ਹਿਮਾਚਲ ਖਰੀਦ ਕੇ ਦੇਖੋ ਜਾਂ ਕਿਤੇ ਹੋਰ ਦੇਖ ਲਓ, ਤੁਹਾਡਾ ਉਹਨਾਂ ਨੇ ਤੁਸੀਂ ਜੋ ਮਰਜ਼ੀ ਰਹੋ, ਪਰ ਤੁਸੀਂ ਜਗ੍ਹਾ ਨਹੀਂ ਖਰੀਦ ਸਕਦੇ। ਕਿ ਇਹਦੇ ਬਾਰੇ ਆਵਾਜ਼ ਬੁਲੰਦ ਕਰੋਗੇ ਕਦੇ ਪੰਜਾਬ 'ਚ ਵੀ ਕੋਈ ਐਸਾ?
ਅਸੀਂ ਆਵਾਜ਼ ਬੁਲੰਦ ਕਰਾਂਗੇ 100%, ਸਾਡਾ ਹੱਕ ਵੀ ਆ, ਬਣਦਾ ਵੀ ਆ। ਸਾਡੇ ਪੰਜਾਬ 'ਚ ਕਾਨੂੰਨ ਲਾਗੂ ਕਰਨਾ ਚਾਹੀਦਾ। ਜੇ ਹਿਮਾਚਲ ਵਿੱਚ ਅਸੀਂ ਪੰਜਾਬ ਦੇ ਲੋਕ ਨਹੀਂ ਜ਼ਮੀਨ ਖਰੀਦ ਸਕਦੇ, ਠੀਕ ਆ, ਫਿਰ ਸਾਡੇ ਪੰਜਾਬ ਵਿੱਚ ਵੀ ਕੋਈ ਹੱਕ ਨਹੀਂ ਹੈ ਕਿਸੇ ਨੂੰ ਜ਼ਮੀਨ ਖਰੀਦਣ ਦਾ। ਸਾਡੇ ਪੰਜਾਬ 'ਚ ਕਾਨੂੰਨ ਲਾਗੂ ਕੀਤਾ ਜਾਵੇ, ਕੋਈ ਬਾਹਰ ਦਾ ਬੰਦਾ ਜ਼ਮੀਨ ਨਾ ਖਰੀਦ ਸਕੇ, ਕੋਈ ਬਾਹਰ ਦਾ ਬੰਦਾ ਆ ਕੇ ਨੌਕਰੀਆਂ ਕਰ ਸਕੇ। 80% ਕੋਟਾ ਉਹ ਪੰਜਾਬ ਦੇ ਲੋਕਾਂ ਨੂੰ ਹੀ ਮਿਲਣਾ ਚਾਹੀਦਾ ਜੀ। ਜਿਹੜਾ 40% ਕੋਟਾ ਹੈ ਉਹ ਲੋਕਲ ਜਿੱਥੇ ਦੀ ਫੈਕਟਰੀ ਆ, ਉੱਥੇ ਦੀ ਕੰਪਨੀ ਆਉਂਦੀ ਆ, ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ। 20% ਬਾਹਰ ਦੇ ਨੂੰ ਦੇ ਦਿਓ, ਕੋਈ ਚੱਕਰ ਨਹੀਂ, ਚੱਲੇਗਾ ਜੀ।
ਤੁਸੀਂ ਔਰਤਾਂ ਦੀ।